ਸਤ ਨੰਮ ਸ੍ਰੀ ਵਾਹਿਗੁਰੂ ਸਾਹਿਬ ਜੀ ਰੇ ਰਾਸ ਸੋਦਰਗ ਸਮੱਲਾ ਪੈਲਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜਿਤ ਵੇ ਸਰਸਮਲੇ ਵਜੇ ਤੇਰੇ ਨਾਦ ਅਨੇਕ ਸੰਕਾ ਕੇਤੇ ਤੇਰੇ ਵਮਨ ਹਾਰੇ ਕੇਤੇ ਤੇਰੇ ਰਤਪਰੀ ਸੋ ਕਹੀਏ ਕੇਤੇ ਤੇਰੇ ਗਵਨ ਹਾਰੇ ਗਾਵਨ ਤੁਦਨਾ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵਨ ਤੁਦਨਾ ਚਿਤ ਗੁਪਤ ਲਿਖ ਜਾਣਨ ਲੇਖ ਲੇਖ ਧਰਮ ਵਿਚਾਰੇ ਗਾਵਨ ਤੁਦਨਾ ਇਸਰ ਬ੍ਰਹਮਾ ਦੇਵੀ ਸੋ ਤੇਰੇ ਸਦਾ ਸਵਾਰੇ ਗਾਵਨ ਤੁਦਨਾ ਇੰਦਰ ਇੰਦਰਾਸਣ ਬੈਠੇ ਦੇ ਦਰਨ ਲੈ ਗਾਵਤ ਤੁਧਨੋ ਸੇਦ ਸਮਾਦੀ ਅੰਦਰ ਗਾਵਤ ਤੁਧਨੋ ਸਾਧ ਵਿਚਾਰੇ ਗਾਵਤ ਤੁਧਨੋ ਜਤੀ ਸਤੀ ਸੰਤੋਖੀ ਗਾਵਤ ਤੁਧਨੋ ਵੀਰ ਕਰਾਰੇ ਗਾਵਤ ਤੁਧਨੋ ਪੰਡਤ ਪਰਨ ਕੀ ਸਰ ਜੁਗ ਜਗ ਵੇਦਾਂ ਨਾਲੇ ਗਾਵਾਂ ਤੁਦਨਾ ਮੋੜਿਆ ਮਨਮੋਹਨ ਸੁਰਗਮਸ਼ ਪਿਆਲੇ ਗਾਵਾਂ ਤੁਦਨਾ ਰਤਨੁ ਪਾਏ ਤੇਰੇ 68 ਤੀਰਥ ਨਾਲੇ ਗਾਵਾਂ ਤੁਦਨਾ ਜੋਤ ਮਹਾਂਬਲ ਸੂਰਾ ਗਾਵਾਂ ਤੁਦਨਾ ਖਾਣੀ ਚਾਰੇ ਗਾਵਾਂ ਤੁਦਨਾ ਖੰਡ ਮੰਡਲ ਬ੍ਰਹਿਮੰਡ ਕਰ ਕਰ ਰਖੇ ਤੇਰੇ ਧਾਰੇ ਸਈ ਤੁਦਨ ਗਾਵਨ ਜਤੁਦ ਭਾਵਨ ਰਤੇ ਤੇਰੇ ਭਗਤਰ ਸਾਲੇ ਔਰ ਕਿfte ਤੁਦਨ ਗਾਵਨ ਸੇ ਮੈ ਚਤਨ ਆਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਸ ਸਾਈਬ ਸਚਾ ਸੱਚੀ ਨੈ ਹੈ ਬੀਅਸੀ ਜਨ ਜਸੀ ਰਜਨਾ ਦਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨ ਸੀ ਮੈਂ ਜਿਨੂ ਪਾਈ ਕਰ ਕਰ ਦੇਖੇ ਕੀਤਾ ਆਪਣਾ ਜੋ ਤਿਸ ਦੀ ਵਿੜਿ ਆਈ ਜੋ ਤਿਸ ਭਾਵੇ ਸੋਈ ਕਰਸੀ ਫੇਰ ਹੁਕਮ ਨਾ ਕਰਨਾ ਜਾਈ ਸੋ ਪਸ ਸੋ ਸਹ ਪਤ ਸਾਈਬ ਨਾਂ ਕਰੇ ਰਜਾਈ ਅਸਮੱਲਾ ਪੈਲਾ ਸਣ ਵੱਡਾ ਆਖੇ ਸਭ ਕੋਏ ਕੇਵੜ ਵੱਡਾ ਡਿਟਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣੇ ਵਾਲੇ ਤੇਰੇ ਰੇਸ ਮਾਏ ਵੱਡੇ ਮੇਰੇ ਸਾਹਿਬਾ ਗਿਰਹ ਭੀਰਾ ਗੁਣੀ ਘੀਰਾ ਕੋਈ ਨ ਜਾਣੇ ਤੇਰਾ ਕਿਤਕ ਕਿਵੜ ਚੀਰਾ ਰਹਾਓ ਸਭ ਸੂਰਤੀ ਮਿਲ ਸੂਰਤਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰਗਰਹਾਈ ਕਿ ਨ ਜਾਈ ਤੇਰੀ ਤੇਲ ਵਡਿਆਈ ਸਭ ਸੱਤ ਸਭ ਤੱਪ ਸਭ ਚੰਗਿਆਈਆਂ ਸਿੱਧਾ ਪੁਰਖ ਕੀ ਐ ਵਡਿਆਈਆਂ ਤਦ ਵਿਣ ਸਿਧੀ ਕਿਨੇ ਨ ਪਾਈਆ ਕਰੰਗਲੇ ਨਾ ਕਰਹਈਆ ਅਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਡਾਰਾ ਜਿਸ ਤੂ ਦੇ ਕਿਸਤ ਸੇਤ ਕਿਆ ਚਾਰਾ ਨਾਨ ਸਚ ਸੁਵਾਰਣ ਹਾਰਾ ਆਸਾ ਮੱਲ ਲਾ ਪੈਲਾ ਅੱਖਾ ਜੀਵਾ ਇਸਰੇ ਮਰ ਜਾਓ ਅਖਣੀ ਓਖਾ ਸਚਾ ਨ ਸਚ ਨਾਮ ਕੀ ਲਗੇ ਭੂਖ ਤਪੂਕੇ ਕੈ ਚਲਿਆ ਹੈ ਦੁਖ ਸਗੰ ਸਰੇ ਮੇਰੀ ਮਾਇ ਸਚ ਸਭ ਸਚ ਨੈ ਰਹੋ ਸਤਿਨਾਮ ਕੀ ਤਿਲਵੜਿਆਈ ਕੀ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਏ ਵੜਾ ਨਾ ਹੋਵੇ ਕਾਟ ਨ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦੇਂਦਰੇ ਨ ਝੁਕੇ ਭੋਗ ਗਣੇ ਹੋ ਹੋਰ ਨਹੀਂ ਕੋਏ ਨਾ ਕੋ ਹੋਾ ਨਾ ਕੋ ਹੋਏ ਜੇ ਵਰ ਆਪ ਤੇ ਵਰਤੇ ਰੀदात ਜਿਨ ਜਿਨ ਕਰਕੇ ਕੀਤੀ ਰਾਤ ਖਸਮ ਸਾਲੇ ਤੇ ਕਮ ਜਾਤ ਨਾਨਕ ਨਾਵੇ ਬਸ ਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਗੁਰ ਸਤਪੁਰਖਾ ਬਿਨਿਆ ਗੁਰੋ ਗੁਰ ਪਾਸ ਹਮ ਕੀ ਰੇ ਕਿਰਮ ਸਤਗੁਰ ਸਰਣਾਈ ਕਰ ਦਿਆ ਨਾ ਪ੍ਰਗਾਸ ਮੇਰੇ ਮਿਤ ਗੁਰ ਦੇ ਮੋਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਅਮ੍ਰਿਤ ਕਿਰਤ ਅਮ੍ਰਿ ਰੇ ਰਾਸ ਰਹਾਉ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾ ਸਹਿ ਮਿਣ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਹਰਸ ਨਾਮ ਨਾ ਪਾਇਆ ਤੇ ਭਾਗੇ ਇਸ ਜੰਪਾਸ ਜੋ ਸਤਿਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜਿਵੇ ਤ੍ਰਿਗ ਦਿਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿੰਤੁਰ ਮस्तक ਲਖਿਆ ਲਿਖਾਸ ਤਨ ਤਨ ਸਤਸੰਗਤ ਜਿਤ ਹਰ ਰਸ ਪਾਇਆ ਮਨ ਜਨ ਨੰਬਰਗਾਸ ਰਾਗੁ ਜਰੀ ਮਹੱਲਾ ਪੰਜਵਾ ਕਾਹੇ ਰ ਮਨ ਚਿਤ ਵੈ ਉਦਮ ਜਾ ਅਹਰ ਝਰ ਜਿਓ ਪਰਿਆ ਸੇਲ ਪੱਥਰ ਮੈਂ ਜੰਤੂ ਪਾਏ ਤਾਂ ਕਾਰਿ ਜਿਤ ਅਗੇ ਕਰ ਤਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੰਕੇ ਕਾਸ਼ਟ ਹਰਿਆ ਰਹਾਉ ਜਨ ਆਪਣੇ ਪ੍ਰੀਤਿ ਅਪਤਾਲੋਕ ਸੁਤਮਿ ਬਿਨੀਤਾ ਕੋਈ ਨਤ ਕਿਸ ਕੀ ਤਰਿਆ ਸਿਰ ਸਿ ਸੰਬ੍ਰਿਜ ਸੁਬਾਹ ਠਾਕਰ ਕਾਹੇ ਮਨ ਭੋ ਕਰਿਆ ਊੜੇ ਊੜ ਆਵੇ ਸੇ ਕੋਸ ਤਿਸ ਪਾਛੇ ਬਚਰੇ ਸਰਿਆ ਜਿਨ ਕਮਣ ਖਲਾਵੇ ਕਮਣ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰਤਵ ਧਰਿਆ ਜਿਨ ਨਾਨਕ ਬਲ ਬਲ ਸਦਬਲ ਜਾਈਐ ਤੇਰਾ ਅੰਤ ਨ ਪਾਰਾ ਵਰਿਆ ਰਾਗਾ ਸਮਲ ਲਜੋਤਾ ਸੋ ਪੁਰਖ ਇੱਕ ਓ ਅੰਕਾਰ ਗ ਸਤਗੁਰ ਪ੍ਰਸਾਦ ਸੋ ਪੁਰਖ ਨਰਨਜਨ ਹਰ ਪੁਰਖ ਨਰਨਜਨ ਹਰ ਅਗਮ ਅਗਮ ਅਪਾਰਾ ਸਤਿਐ ਵੇ ਸਭ ਧਿਐ ਵੇ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀਤ ਮਹਾਰੇ ਜੀ ਤੂ ਜੀਆ ਕਾ ਦਾ ਤਰਾ ਹਰ ਤਿਆ ਸੰਤ ਜੀ ਸਭ ਦੁਖ ਵਿਸਾਰਨ ਹਾਰਾ ਹਰ ਆਪੇ ਠਾਕਰ ਹਰ ਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੂ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਕੋਪੁਰਖ ਸਮਾਨ ਇੱਕ ਦਾਤੈ ਇਕ ਪੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹੋ ਤਦ ਬਿਨ ਅਵਰ ਨਾ ਜਾਣਾ ਤੂੰ ਪਾਰ ਬਰ ਬ੍ਰਹ ਬੇ ਅੰਤ ਬੇ ਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰਤਿਆ ਵੇ ਹਰਤਿਆ ਵੇ ਤਦ ਜੀ ਸੇ ਜਨ ਜੁਗ ਮੇ ਸੁਖ ਵਾਸੀ ਸੇ ਮੁਕਤ ਸੇ ਮੁਕਤ ਭੈ ਜਨ ਹਰਤਿਆ ਆ ਜੀ ਤਿੰ ਤੂਟੀ ਜਮਕੀ ਵਾਂਸੀ ਜਿਨ ਨਿਰਭਉ ਜਿਨ ਨਿਰਹਰ ਨਿਰਭਉ ਧਿਆਇਆ ਜੀ ਤਿੰ ਕਾ ਬੋ ਸਭ ਗਵਾਸੀ ਜਿਨ ਸੇ ਵਯਾ ਜਿਨ ਸੇ ਵਯਾ ਮੇਰਾ ਹਰ ਜੀ ਤੇ ਹਰ ਹਰ ਰੁਤਨਾਸੀ ਸੇਤਨ ਸੇਤਨ ਜਿਨ ਹਰ ਧਾਇਆ ਜੀ ਜਨ ਨਾਨਕ ਤਿੰਬਲ ਜასი ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤ ਤੇਰੇ ਭਗਤ ਤੇਰੇ ਭਗਤ ਸਲਾਂ ਤੁਦ ਜੀ ਹਰ ਅਨੇਕ ਅਨੇਕ ਨੰਤਾ ਤੇਰੀ ਨੇਕ ਤੇਰੀ ਨੇ ਕਰੇ ਹਰ ਪੂਜਾ ਜੀ ਤਪ ਤਪੇ ਜਪੇ ਬੇਅੰਤ ਤੇਰੇ ਨੇਕ ਤੇਰੇ ਨੇਕ ਪੜੇ ਬਹੁ ਸਿਮਰ ਸਾਸ ਜੀ ਕਰ ਕਿਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਿਨ ਨਾਨਕ ਜੀ ਜੋ ਭਾਵੇ ਮੇਰੇ ਹਰਪ ਗਵੰਤਾ ਤੂੰ ਆਦਪੁਰਖ ਅੰਪਰੰਪਰ ਕਰਤਾ ਜੀ ਤੁਧ ਜੈਵੜਾ ਵਰਨਾ ਕੋਈ ਤੂੰ ਜਗ ਜਗੇ ਇੱਕ ਸਦਾ ਸਦਾ ਤੂੰ ਇੱਕੋ ਜੀ ਤੂੰ ਨੇ ਚਲ ਕਰਤਾ ਸੋਈ ਤੁਧ ਆਪੇ ਭਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਤੁਧ ਆਪੇ ਸ੍ਰਿਸ਼ਟ ਸਭ ਗਪਾਈ ਜੀ ਤੁਧ ਆਪੇ ਸ੍ਰਿਜ ਸਭ ਗੋਈ ਜਨ ਨਾਨਕ ਗੁਣ ਗਾਵੇ ਕਰਤੇ ਜੀ ਕੇ ਜੀ ਸੋ ਸਭ ਦੇ ਕਜਣੋਈ ਅਸਾਮੱਲਾ ਜੋਤਾ ਤੂੰ ਕਰਤਾ ਸਚਿਆਰ ਮੇੜਾ ਸਾਈ ਜਿਉ ਤੂੰ ਭਾਵੇ ਸੋਈ ਥਿਸੀ ਜੋ ਤੂੰ ਦੇ ਸੋਈ ਹੋ ਪਾਇਰਾਓ ਸਭ ਤੇਰੀ ਤੂੰ ਸਭ ਨੇ ਧਿਆਇਾ ਜਿਨੋ ਕਿਰਪਾ ਕਰੈ ਤੇਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਇਆ ਤੂੰ ਆਪ ਛੋੜਿਆ ਅਬ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਏ ਤੁਝ ਬਿਨ ਦੂਜਾ ਕੋਈ ਨਾਏ ਜੀ ਜੰਤ ਸਭ ਤੇਰਾ ਖੇਲ ਅਭਿ ਜੋਗ ਮਿਲ ਛੋੜਿਆ ਸੰ ਜੋਗੀ ਮੇਲ ਜਿਸਨੋ ਤੂੰ ਜਾਣੈ ਸੋਇ ਜਨ ਜਾਣੈ ਹਰ ਗੁਣ ਸਦ ਹੀ ਆਪ ਖਾਣੈ ਜਿਨਹਰ ਸੇ ਵੇ ਆਤਿਨ ਸੁਖ ਪਾਇਆ ਸੇ ਜੈ ਹਰਨਾਮ ਸੁਮਾਇ ਤੂ ਆਪੇ ਕਰਤਾ ਤੇਰਾ ਕਿਐ ਸਭ ਹੋਏ ਤੁਦ ਬਿਨ ਦੂਜਾ ਵਰਨਾ ਕੋਏ ਤੂ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪਰਗਟ ਹੋਏ ਆਸਾ ਮੱਲਾ ਪਹਿਲਾ ਤਿਸ ਸਰਬੁਰੂ ਦੇ ਪਿਆਲੇ ਨਿਵਾਸਾ ਪਾਣੀ ਪਵਕ ਤਿਨੇ ਕੀ ਪੰਗਜ ਮੋ ਪਗ ਨਹੀਂ ਚੱਲੇ ਹਮ ਦੇਖਾ ਤੇ ਡੂਬਿਐ ਮਨ ਇਕ ਨ ਚੇਸ ਮੂਡ ਮਨਾ ਹਰ ਬਿਸਰਤ ਤੇਰੇ ਗੁਣ ਗਲੇ ਆ ਰਹਾ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ ਪਰਨਵਤਨਨ ਤਿਨ ਕੀ ਸਰਣਾ ਕਿੰਤੂ ਨਹੀਂ ਉਸਰਿਆ ਅਸਾ ਮੱਲਾ ਪੰਜਵਾ ਭਈ ਪ੍ਰਾਪਤ ਮਨੁਖ ਦੇ ਹੁਰੀਆ ਬੋਬੰਦ ਮਿਲਣ ਕੀ ਐ ਤੇਰੀ ਬਰੀਆ ਅਵਰ ਕਾਜ ਤੇਰ ਕੀਤੇ ਨ ਕਾਮ ਮਿਲ ਸਾ ਸੰਗਤ ਅਪਜ ਕੇਵਲ ਨਾਮ ਸ੍ਰੰਜਾਮ ਲਗਭਵ ਜਲ ਤਰਨ ਕੇ ਜਨਮ ਬ੍ਰਿਥਾ ਜਾ ਤਰੰਗ ਮਾਇਆ ਕੇ ਰਾਹੋ ਜਪ ਤਪ ਸੰਜਮ ਤਰਮਨ ਕਮਾਇਆ ਸੇਵਾ ਸਾਧਨ ਜਾਣਿਆ ਹਰਿ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਖੋ ਸਰਮ ਜਪ ਤਪ ਸੰਜਮ ਤਰਮਨ ਕਮਾਇਆ ਸੇਵਾ ਸਾਧਨ ਜਾਣਿਆ ਹਰਿ ਰਾਇਆ ਕਉ ਹੋ ਨਾਨਕ ਜਕਰੰਮਾ ਸਰਨ ਪਰੇ ਕੀ ਰੱਖੋ ਸਰਮਾ ਪਾ ਸੈ ਦਸਮੀ ਕਵਯ ਬਾਜ 34 ਚੌਪਈ ਅਮਰੀ ਕਰੋ ਹਾ ਦੇ ਰਛਾ ਪੂਰਨ ਹੋਏ ਜਿਤ ਕੀ ਇਛਾ तव तो चर नन मन रहे हमारा अपना ज्ञान करो प्रति पारा हमरे दुष्ट सबे तुमकाओ आप दे बचाओ सुखी बसे मोर परिवार सेव से सबे कर तारा मोर आसा निज कर दे करिया सबेरन को आसन पूर्ण होए हमारी या तोर भजन की रहे प्यासा तुम्हें छाड़ कोई यवन त्याओ जो पर्चा चाहो सो तुम ते पाओ शेख सेख हमारे तारी है चिन चिन सतर हमारे मारी है आप दे मुझे बरी है मन काल का त्रासन है हो सदा हमारे पच्चा सिर यू करे और अच्छा। ਰਖ ਲੈ ਮਹਿ ਰਖਣ ਹਾਰੇ ਸਹਿ ਸੰਸਾਇ ਪਿਆਰੇ ਦਿਨ ਬੰਦਿਸ਼ਟਨ ਕੇ ਹੰਤਾ ਤੁਮਹਾ ਪੁਰੀ ਚਤਰ ਦਸਗੰਤਾ ਕਾਲ ਪਏ ਬ੍ਰਹਮ ਅਵਤਾਰਾ ਕਾਲ ਪਏ ਸਿਜ ਅਵਤਾਰਾ ਕਾਲ ਪਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾ ਜੋਗੀ ਸਭ ਕੀ ਬੇਦ ਰਾਜ ਬ੍ਰਹਮ ਜੋਤੀ ਜਵਨ ਕਾ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਹਮਾਰਾ ਜਵਨ ਕਾ ਸਭ ਜਗਤ ਬਨਾਇਆ ਦੇਵ ਦੇ ਦੇਸ਼ਨੁ ਪਜਾਇ ਆਦੰਤ 에ਕੇ ਬਤਾਰਾ ਸਈ ਗੁਰੁ ਸਮਝਿਆ ਹਮਾਰਾ ਨਮਸਤਤ ਸੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਿਵਗੁਣ ਸੁਖ ਦਇਓ ਸਤਰਨ ਕੋ ਪਲਮ ਮਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਪੂਰੇ ਕੀ ਪੀਰ ਪਸ਼ਾਂਤ ਚੀਟੀ ਤੇ ਕੁੰਚ ਰਸੂਲਾ ਸਭ ਪਰ ਕਿਰਪਾ ਦ੍ਰਿਸ਼ ਕਰਤੂਲਾ ਸੰਤਨਦੁ 쿠 ਪਾਇਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ एक एक के एक की कट कट के पट कर पर की जान जब उध कर कर तारा प्रजा तर दया पारा जब अकर तुम मैं मिल दे तर सब हों जे ते बद तारे आप अपनी बुझु जारे तुम सभी तेरे आलम ਜਾਨਤ ਬੇਦ ਪੇਦ ਅਰਾਲਮ ਨਿਰੰਕਾਰ ਨਿਰਮੁਕਾਂਦ ਲੰਬੋ ਆਦਾ ਨੀਲ ਨ ਸੰਭੋ ਤੰਕ ਮੁਰੁ ਚਾਰਤ ਪੇਦਾ ਜਪ ਪਹਿ ਨ ਪਾਉ ਤੇ ਬੇਦ ਨਾ ਕੋ ਕਰ ਪਹਿ ਨ ਮਾਨਤ ਮਾ ਮੂਡ ਕਸ ਪੇਦ ਨ ਜਾਣਤ ਮਾ ਦੇ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚਿੰਤ ਨੈ ਪੇਵ ਆਪ ਆਪਣੀ ਬੁੱਧ ਹੈ ਜੈਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਸਿਮਰਨ ਲਖਾਨਾ ਜੈ ਪਸਾਰਾ ਕੇ ਬਿਦ ਸਜਾ ਪ੍ਰਥਮ ਸਸਾਰਾ ਏਕੇ ਰੂਪ ਅਨਸਰੂਪਾ ਰੰਗ ਪੇਰ ਕਹੀ ਪੂਪਾ ਅੰਡਜ ਜੈਰ ਸੇਦ ਜਕੀਨੀ ਉਤਪੁਜ ਖਾਨ ਬੋ ਰਚ ਦਿਨੀ ਕਉ ਪੂਰ ਰਾਜਾ ਹਵੇ ਬੈਠਾ ਕਉ ਸਮਿਤ ਭਇਆ ਸੰਕਰ ਕੇਠਾ ਸਗਰੇ ਸ੍ਰਿਸ਼ਟ ਦਿਖਾਏ ਚੰਬਾ ਆਜੁਗਾ ਸ੍ਰੀ ਸੰਭਵ ਅਬਰ ਸ਼ਮੇ ਤੁਮ ਕਰੋ ਸਿਕਬਾਰੇ ਸੰਸੰਗਰੋ ਦੁਸ ਜਤੇ ਉਠਤ ਪਾਤਾ कमल करो रन काता जे अस्तुस्त अवसर नी पर इनके दुष्ट दुख हवे मरे पुरख जमन पग पर त्यारे है इनके तुम संघर्ष बटारे जो काल को एक बार तय है ਤਾਂ ਕਿ ਕਾਲ ਨਿਕਟ ਨਾ ਇਹ ਹੈ ਰਸ਼ਾ ਹੋਏ ਤਾਂ ਇਸ ਪਕਾਲਾ ਦਿਸਤ ਰਸਤ ਦੇ ਤਕਾਲਾ ਕਿਰਪਾ ਦ੍ਰਿਸ਼ਤਨ ਜੈ ਨਿਹਾਰੋ ਤਾਂ ਕਿ ਤਪ ਤਨ ਕਮੋ ਹਰਿਓ ਰਿਦ ਸਿਦ ਕਰਮ ਸਭ ਹੋਈ ਦੁਸਤਾ ਸਵੇ ਸਕੇ ਨਾ ਕੋਈ ਇੱਕ ਬਾਤ ਮੈਂ ਸੰਭਾਰਾ ਕਾਲ ਫਾਸ ਤੇ ਤੈ ਬਾਰਾ ਜਿੰਨਾਂ ਨਾਮ ਧਿਆਰੋ ਕਹਾ ਦਰਦ ਦੁਸਤ ਦੁਖ ਤੇ ਰਹਾ ਖੜਕ ਕੇ ਤਮੈ ਸਰਨ ਤਿਆਰੀ ਆਪਾ ਦੇਲੇ ਹਉ ਬਾਰੀ ਸਰਬ ਠੋਰ ਮੋਹ ਸੁਹਾਈ ਦੁਸਤ ਦੋਖ ਤੇ ਲਹਿੋ ਬਚਾਈ ਸਵਈਆ ਪਹੇਂਗੇ ਜਬ ਤੇ ਤੁਮਰੇ ਤਬ ਤੇ ਕੋ ਆਕਰੇ ਨਹੀਂ ਆਨਿਓ ਰਾਮ ਰਹੀ ਪੁਰਾਨ ਪੁਰਾਨ ਅਨੇਕ ਕਹਿ ਮਤ ਇਕ ਨਾ ਮੰਨਿਓ ਸਿਮਰਤ ਸਾਸਤਰ ਬੇਦ ਸਬੇ ਭੋ ਭੇਦ ਕਹਿ ਹਮ ਇਕ ਨਾ ਯਾਨਿਓ सिरिस पान कृपा तुमरी कर मैं ना कह सब तोहि बखानो दोहरा सगल द्वार को साडके गए हो दुहारो द्वार बहेंगे की लाज अस गोबिंद दास तुहार सगल द्वार को साडके गए ਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ ਨੰਦ ਪਿਆ ਮੇਰੀ ਮਾਏ ਸਤਿਗੁਰ ਮੇ ਪਾਇਆ ਏ ਸਤਿਗੁਰ ਤਾ ਪਾਇਆ ਸੇ ਸੇਤੀ ਮਨੁਜ ਵਦਾਈਆਂ ਰਾਗ ਰਤਨ ਪਰਵਾਰ ਪਰੀਆਂ ਸਬਦ ਗਾਵਣ ਆਈਆਂ ਸਭ ਜੋਤਾਂ ਗਾਉ ਹਰੀ ਕੇਰਾ ਮਨ ਜਿਨੇ ਵਸਾਇਆ ਕੇ ਨਾਨਕ ਆਨੰਦ ਹੋਆ ਸਤਿਗੁਰੂ ਮੇ ਪਾਇਆ ਏ ਮਨ ਮੇਰਾ ਤੂੰ ਸਦਾ ਰਹਿਣਾਲੇ ਹਰਨਾਰੋ ਤੂ ਮਨ ਮੇਰੇ ਦੂਖ ਸੁਖ ਸਾਰਨਾ ਅੰਗੀਕਾਰ ਓ ਕਰੇ ਤੇਰਾ ਘਰ ਸੁਖ ਸਵਾਰਨਾ ਸਭਨਾ ਗੱਲਾ ਸਮਰਸ ਸੁਆਮੀ ਸੋ ਕਉ ਮਨੁ ਸਾਰੇ ਕੇ ਨਾਨਕ ਮਨ ਮੇਰੇ ਸਦਾ ਰੋ ਹਰਨਾ ਲੈ ਸਾਚੇ ਸਾਈਂਬਾ ਕਿਆ ਨਿ ਕਰ ਤੇਰੇ ਕਰਤਾ ਤੇਰੇ ਸਭ ਕੀ ਹੈ ਜਿਸ ਤੇ ਸੁ ਪਾਵੇ ਸਦਾ ਸਿਸਲਾ ਤੇਰੀ ਨਾਮੁ ਹਸਾਵੇ ਨਾਮ ਜਿਨ ਕੇ ਮਨ ਵਸਿਆ ਵਾਜੈ ਸਭਿਤ ਕੇ ਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰੇ ਸਚਾ ਨਾਮ ਮੇਰਾ ਧਾਰੋ ਸਚ ਨਾਮ ਆਧਾਰ ਮੇਰਾ ਦਿਨ ਭੁਖਾ ਸਭ ਗਵਾਈਆਂ ਆਕਾਰ ਸਾਂ ਸੁਖਮਨ ਆਵਸਿਆ ਜਿਨ ਇਸ਼ਾ ਸਭ ਬੁਜਾਈਆਂ ਸੁਦਾ ਕੁਰਬਾਨ ਗਿਤਾ ਗੁਰ ਬਿਠੋ ਜਿਸਨਿਆ ਵਿੜਿਆ ਆਇਆਂ ਕਹਿ ਨਾਨਕ ਸੁਣੋ ਸੰਤ ਸਭ ਤਰੋ ਪਿਆਰ ਸਚਾ ਨਾਮ ਮੇਰਾ ਧਾਰੋ ਵਾਜੈ ਪੰਚ ਸਬਦਿਤ ਕਸ ਬਗੇ ਕਸ ਬਗੇ ਸਬਦਿ ਵਾਜੇ ਕੋ ਰਾਜਿਤ ਕਰਤਾਰ ਯਾ ਪੰਦੂਤਦ ਵਸਕਿਤੇ ਕਾਲ ਕੰਡਕ ਮਾਰਿਆ ਸੁਰ ਕਰਮ ਪਾਇਆ ਤੁਜਿਨ ਕੋ ਸੇਨਮ ਹਰ ਕੇ ਲੱਗੇ ਕੇਹਨੰਤੇ ਸੁਖ ਹੋਆ ਤਿਤ ਕਰ ਅਨਹਦ ਵਾਜੇ ਨਨ ਸੁਨੋ ਵਡ ਪਾਗਿਓ ਸਗਰਮਨ ਅਰਥ ਪੂਰੇ ਪਰਮ ਪ੍ਰਭ ਪ੍ਰਭ ਪਾਇਆ ਉਤਰੇ ਸਗਲ ਸੂਰੇ ਦੂਖ ਰੋ ਸੰਤਾ ਪੁਤਰੀ ਸੂਨੀ ਸੱਚੀ ਬਾਣੀ ਸੰਸਾ ਜਨ ਭੈ ਸਰਸੇ ਪੂਰੇ ਗੁਰ ਤੇ ਜਾਣੇ ਹੁਣ ਤੇ ਨਿਤ ਕਹਿ ਤੇ ਪਵਿੱਤ ਸਤਿ ਕਰ ਰਿਆ ਪਰਪੂਰੇ ਬਿੰਦਵੰਤ ਨਾਮ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁਦਾਮਨੀ ਮੱਲਾ ਪੰਜਵਾ ਥਾਲ ਵਿਤਨ ਵਸਤੂ ਪਇਓ ਸਤੋ ਵਿਚਾਰ ਅਮਰਤ ਨਾਮ ਢਾਕਰ ਕਾ ਪਇਓ ਜਿਸ ਕਾ ਸੁਜੋ ਉਤਾਰੋ ਜੇ ਕੋ ਖਾਵੇ ਜੇ ਕੋ ਪੁੰਚੇ ਿਸ ਕਾ ਹੋਏ ਉਦਾਰੋ ਏ ਵਸਤ ਜਿ ਨ ਜਾਈ ਨਤ ਨਿਤ ਰਖੂ ਉਤਾਰੋ ਦ ਸੰਸਾਰ ਤਰਨ ਲਗਤ ਰਯੈ ਸਬ ਨਾਨਕ ਬ੍ਰਹਮ ਪ੍ਰਸਾਰ ਸ਼ਲੋਕ ਮਹੱਲਾ 5 ਤੈਰਾ ਕੀਤਾ ਜਤੋ ਨਹੀਂ ਮੈਨੋ ਯੋਗ ਕੀਤਾਈ ਮੈ ਨਿਰਗੁਣਿਆ ਰੇ ਕੋ ਗੁਣ ਨਹੀਂ ਆਪੇ ਤਰਸ ਪੈ ਹੋਈ ਤਰਸ ਪਿਆ ਮੇ ਜਰ ਸੱਜਣ ਮਿਲੇ ਆ ਨਾਨਕ ਨਾਮ ਮਲੇ ਤਾ ਜੀਵਾ ਤਨ ਮਨ ਠੀ ਵੇ ਹਰੇਆ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ